ਸਾਰੇ ਹੀ ਉਨਾਹਠ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਆਪਾਂ ਨੂੰ ਪਤਾ ਹੈ ਕਿ ਆਪਣੀ ਭਰਤੀ ਦਾ ਕੁਝ ਹਿੱਸਾ ਜਿਹੜਾ ਹੈ, ਸਾਥੀਆਂ ਦੀ ਸਿਲੈਕਸ਼ਨ ਲਿਸਟ ਆ ਚੁੱਕੀ ਹੈ। ਉਹਨਾਂ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਥੀਓ, ਮੈਂ ਰੱਬ ਦੇ ਅੱਗੇ ਪ੍ਰਾਰਥਨਾ ਕਰਦਾ ਹਾਂ, ਮੈਂ ਕਿ ਸਾਰੇ ਬੈਕਲੌਗ ਸਾਥੀ ਰੱਬ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਤੁਹਾਡੀ ਜੁਆਇਨਿੰਗ ਜਿਹੜੀ ਹੈ ਉਹ ਬਹੁਤ ਜਲਦੀ ਜਲਦੀ ਸਿਰੇ ਚੜ੍ਹੇ, ਤੁਹਾਡੀ ਜੁਆਇਨਿੰਗ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਾ ਆਵੇ। ਅਤੇ ਸਾਥੀਓ, ਵੈਸੇ ਤਾਂ ਲਗਭਗ ਸਾਥੀਆਂ ਨੂੰ ਪਤਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਬੈਕਲੌਗ ਦੇ ਸੰਬੰਧ ਵਿੱਚ ਡਿਪਾਰਟਮੈਂਟ ਨਾਲ, ਸਿੱਖਿਆ ਮੰਤਰੀ ਨਾਲ ਅਤੇ ਮਾਣਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਆਪਣੀਆਂ। ਸਾਥੀਓ, ਅਸੀਂ ਪਹਿਲਾਂ ਵੀ ਕਹਿੰਦੇ ਹੁੰਦੇ ਸੀ ਸ਼ੁਰੂ ਤੋਂ ਹੀ ਬਈ ਬੈਕਲੌਗ ਜਿਹੜਾ ਹੈ ਉਹ ਆਪਾਂ ਨੂੰ ਹਰ ਹਾਲ ਦੇ ਵਿੱਚ ਮਿਲੇਗਾ ਔਰ ਜਲਦੀ ਹੀ ਮਿਲੇਗਾ, ਇਸ ਵਾਸਤੇ ਬਹੁਤੇ ਲੰਬੇ ਸਮੇਂ ਦੀ ਉਡੀਕ ਨਹੀਂ। ਪਰ ਸਾਥੀਓ, ਕਿਸੇ ਨਾ ਕਿਤੇ ਸਾਥੀਆਂ ਨੂੰ ਸ਼ੰਕਾ ਸੀ ਕਿ ਸ਼ਾਇਦ ਇਹ ਝੂਠ ਬੋਲ ਰਹੇ ਨੇ। ਆਪਣੀ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਇਹਨਾਂ ਮੀਟਿੰਗਾਂ ਦੇ ਵਿੱਚ ਜਿਹੜੀ ਹੈ ਸਭ ਤੋਂ ਪਹਿਲੀ ਮੀਟਿੰਗ ਜਿਹੜੀ ਮਾਣਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨਾਲ ਜਦੋਂ ਹੋਈ ਸੀ, ਤੇ ਸਾਥੀਓ, ਉਹਨਾਂ ਨੇ ਆਪਾਂ ਨੂੰ ਇਹ ਕਿਹਾ ਸੀਗਾ ਵੀ ਤੁਹਾਨੂੰ ਬੈਕਲੌਗ ਤਾਂ ਮਿਲ ਹੀ ਨਹੀਂ ਸਕਦਾ, ਕਿਉਂਕਿ ਇਸ ਬੈਕਲੌਗ ਨੂੰ ਕਹਿੰਦੇ ਸੀ ਤਿੰਨ ਵਾਰੀ ਕਰਕੇ ਭਰਨਾ ਹੁੰਦਾ ਹੈ। ਤਾਂ ਸਾਥੀਓ, ਉਹਨਾਂ ਨੇ ਕਿਹਾ ਵੀ ਤੇਰੇ ਕੋਲ ਕੀ ਕੋਈ ਇਸ ਤਰ੍ਹਾਂ ਦਾ ਪੰਜਾਬ ਸਰਕਾਰ ਦਾ ਕੋਈ ਗਜ਼ਟ ਹੈ ਜਿਸ ਦੇ ਵਿੱਚ ਇਹ ਲਿਖਿਆ ਹੈ ਕਿ ਇਹ ਹੁਣ ਭਰਿਆ ਨਾਲ ਦੀ ਨਾਲ ਭਰਿਆ ਜਾ ਸਕਦਾ ਹੈ ਜਾਂ ਹੁਣੇ ਭਰਿਆ ਜਾ ਸਕਦਾ ਹੈ? ਤਾਂ ਸਾਥੀਓ, ਦੋ ਹਜ਼ਾਰ ਉੱਨੀ ਦੀ ਅਮੈਂਡਮੈਂਟ ਲੈ ਕੇ ਦੀ ਫਾਈਲ ਲੈ ਕੇ ਦੁਬਾਰਾ ਮਿਲਿਆ ਗਿਆ।
ਤੋ ਕਿਤੇ ਨਾ ਕਿਤੇ ਮੈਡਮ ਜਿਹੜੇ ਨੇ ਉਹ ਐਗਰੀ ਹੋਏ ਕਿ ਇਹਨਾਂ ਨੂੰ ਜਿਹੜਾ ਬੈਕਲੋਗ ਹੈ ਉਹ ਦੇਣਾ ਬਣਦਾ। ਔਰ ਉਸ ਸਿਲਸਿਲੇ ਦੇ ਵਿੱਚ ਉਹਨਾਂ ਨੇ ਸਾਨੂੰ ਚੰਡੀਗੜ੍ਹ ਵੀ ਬੁਲਾਇਆ ਔਰ ਇੱਕ ਆਪਣੇ ਮੰਗ ਪੱਤਰ ਦੇ ਉੱਤੇ, ਬੈਕਲੋਗ ਦੇ ਮੰਗ ਪੱਤਰ ਦੇ ਉੱਤੇ ਸਟੈਂਪ ਲਗਾ ਕੇ ਉਹਨਾਂ ਨੇ ਸਾਨੂੰ ਚੰਡੀਗੜ੍ਹ ਜਮ੍ਹਾਂ ਕਰਾਉਣ ਵਾਸਤੇ ਕਿਹਾ। ਤੇ ਸਾਥੀਓ, ਉਹ ਸਾਰਾ ਵਰਕ ਆਪਾਂ ਕੀਤਾ ਔਰ ਕੁਝ ਸਾਥੀਆਂ ਦੀ ਕਾਲਸ ਆ ਰਹੀਆਂ ਸੀ ਕਿ ਸਾਡੇ ਤੋਂ ਇਸ ਗੱਲ ਦਾ ਤੁਸੀਂ ਥੋੜ੍ਹਾ ਜਿਹਾ ਓਹਲਾ ਰੱਖਿਆ, ਕਿਉਂਕਿ ਸਾਥੀਓ ਸਾਨੂੰ ਪਤਾ ਸੀਗਾ ਹਰ ਬੰਦਾ ਸਾਡੇ ਪੈਰ ਖਿੱਚ ਰਿਹਾ ਸੀ। ਜਿਨ੍ਹਾਂ ਸਾਥੀਆਂ ਦਾ ਬੈਕਲੋਗ 'ਚ ਨੰਬਰ ਆਉਂਦਾ ਸੀ, ਉਹ ਸਾਥੀ ਵੀ ਸਾਡੇ ਪੈਰ ਖਿੱਚ ਰਹੇ ਸੀ। ਇਸ ਕਰਕੇ ਇਸ ਕਾਰਵਾਈ ਨੂੰ ਗੁਪਤ ਰੱਖਿਆ ਗਿਆ ਤੇ ਉਹ ਜਿਹੜਾ ਫਲ ਆਪਾਂ ਨੂੰ ਜਿਹੜੀ ਮਿਹਨਤ ਕੀਤੀ ਆ, ਉਹਦਾ ਫਲ ਦੇਖੋ ਆਪਾਂ ਨੂੰ ਕੱਲ੍ਹ ਦੇਖਣ ਨੂੰ ਮਿਲਿਆ। ਜਿਹੜੀ ਗੱਲ ਅਸੀਂ ਇੱਕ ਸਾਲ ਪਹਿਲਾਂ ਪਹਿਲਾਂ ਕਹਿੰਦੇ ਹੁੰਦੇ ਸੀਗੇ, ਆਪਣੀ ਮਿਹਨਤ ਸਦਕਾ ਮੈਡਮ ਬਲਜੀਤ ਕੌਰ ਨੇ ਵੀ ਕੱਲ੍ਹ ਆਪਣੇ ਪੇਜ ਦੇ ਉੱਤੇ ਲਿਖ ਕੇ ਦੇ ਦਿੱਤਾ ਕਿ ਬੈਕਲੋਗ ਜਲਦ ਤੋਂ ਜਲਦ ਭਰਿਆ ਜਾਵੇ। ਤੇ ਗਰੁੱਪ ਦੇ ਵਿੱਚ ਬੜੇ ਸਾਥੀਆਂ ਨੇ ਕਹਿ ਰਹੇ ਨੇ ਕਿ ਇਹ ਕੰਮ ਸੁਰਿੰਦਰ ਨੇ ਜਾਂ ਦੀਪਕ ਨੇ ਕੀਤਾ। ਨਹੀਂ ਸਾਥੀਓ, ਇਹ ਕੰਮ ਅਸੀਂ ਨਹੀਂ ਕੀਤਾ, ਕਿਉਂਕਿ ਅਸੀਂ ਤਾਂ ਸਿਰਫ ਇੱਕ ਜਰੀਆ ਬਣੇ ਸੀ ਉਹਦੇ। ਇਹਦਾ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਣੇ ਜਿਹੜੀ ਮਿਹਨਤ ਹੈ ਉਹਨੂੰ ਬੂਰ ਪਿਆ, ਪਰ ਇਹਦਾ ਅਸਲੀ ਜਿਹੜਾ ਸਿਹਰਾ ਹੈ ਉਹ ਜਿਹੜਾ ਹੈਗਾ ਆਪਣਾ ਸੁਰਿੰਦਰਪਾਲ ਗੁਰਦਾਸਪੁਰ, ਆਪਣੇ ਦੋ ਸਾਥੀ ਜਿਨ੍ਹਾਂ ਨੇ ਪੰਜ ਮਹੀਨੇ ਟੈਂਕੀ ਦੇ ਉੱਤੇ ਸਮਤਾਪ ਹੰਢਾਇਆ, ਤੇ ਨਾਮ ਤੁਸੀਂ ਸਾਰਿਆਂ ਦੇ ਜਾਣਦੇ ਜੇ, ਮਨਦੀਪ ਫਾਜ਼ਿਲਕਾ ਅਤੇ ਰਾਜਕੁਮਾਰ ਅਬੋਹਰ। ਸਾਰਾ ਜਿਹੜਾ ਸਿਹਰਾ ਹੈ ਉਹ ਇਹਨਾਂ ਦੇ ਸਿਰ ਜਾਂਦਾ ਸਾਥੀਓ। ਦੂਜੇ ਨੰਬਰ ਤੇ ਆਉਂਦੇ ਨੇ ਉਹ ਸਾਥੀ ਜਿਨ੍ਹਾਂ ਜਿਨ੍ਹਾਂ ਨੇ ਵੀ ਬੈਕਲੋਗ ਲੈਣ ਦੇ ਵਿੱਚ ਸਹਿਯੋਗ ਦਿੱਤਾ।
ਇਹ ਸਿਹਰਾ ਉਹਨਾਂ ਸਾਥੀਆਂ ਦੇ ਸਿਰ ਜਾਂਦਾ ਹੈ। ਸਾਥੀਓ, ਇਹ ਵੀਡੀਓ ਮੈਂ ਕੱਲ੍ਹ ਵੀ ਬਣਾਉਣਾ ਚਾਹੁੰਦਾ ਸੀ, ਪਰ ਕਿਤੇ ਨਾ ਕਿਤੇ ਮੇਰੀ ਤਬੀਅਤ ਕੱਲ੍ਹ ਠੀਕ ਨਹੀਂ ਸੀ। ਤੋ ਅੱਜ ਸਾਥੀਓ, ਜਦੋਂ ਮੈਂ ਰਾਤ ਤੱਕ ਦੇਖਦਾ ਰਿਹਾ ਕਿ ਸਾਨੂੰ ਜਿਹੜੀ ਹੈ ਮੈਨੂੰ ਇਹ ਵੀਡੀਓ ਬਣਾਉਣੀ ਚਾਹੀਦੀ ਹੈ, ਤਾਂ ਕਰਕੇ ਮੈਂ ਸਵੇਰ ਉੱਠਦੇ ਹੀ ਸਾਥੀਓ ਸਭ ਤੋਂ ਪਹਿਲਾ ਕੰਮ ਇਹੀ ਕਰ ਰਿਹਾ। ਤੇ ਸਾਰੇ ਸਾਥੀ ਡਟੇ ਰਹਿਣ, ਸਾਰੇ ਸਾਥੀ ਸਾਥ ਦੇਣ। ਦੇਖੋ ਸਾਥੀਓ, ਸੁਰਿੰਦਰਪਾਲ ਸਾਥੀ ਦਾ ਸੰਘਰਸ਼ ਅੱਜ ਵੀ ਸਭ ਨੂੰ ਯਾਦ ਹੈ। ਜਦੋਂ ਆਪਾਂ ਉਹਨਾਂ ਨੇ ਟਾਵਰ ਪ੍ਰੋਟੈਸਟ ਲਾਇਆ ਸੀ ਔਰ ਰੂਲ ਦੇ ਅੰਦਰ ਬੀਐਡ ਅੰਦਰ ਸੀ, ਸੁਪਰੀਮ ਕੋਰਟ ਦੇ ਵਿੱਚ ਫੈਸਲਾ ਬਾਅਦ ਵਿੱਚ ਆਉਂਦਾ, ਸਭ ਤੋਂ ਪਹਿਲਾਂ ਵਿਜੇ ਜਿਹੜੀ ਹੋਈ ਸੀ ਉਹ ਸਾਥੀ ਸੁਰਿੰਦਰਪਾਲ ਦੀ ਹੋਈ ਸੀ, ਕਿਉਂਕਿ ਉਹਨਾਂ ਨੇ ਬੀਐਡ ਵਾਲਾ ਰਸਤਾ ਜਿਹੜਾ ਈਟੀਟੀ ਵਾਸਤੇ ਸਾਫ਼ ਕੀਤਾ ਸੀ। ਸਾਥੀਓ, ਹੁਣ ਤਾਂ ਬੈਕਲੋਗ ਹੈ, ਉਹ ਵੀ ਆਪਣਾ ਹੈ, ਤੇ ਜਿਹੜੇ ਰੂਲ ਨੇ ਉਹ ਵੀ ਆਪਣੇ ਹੱਕ ਦੇ ਵਿੱਚ ਹੈ। ਫਿਰ ਸਾਥੀਓ ਆਪਾਂ ਕਿਉਂ ਨਹੀਂ ਲੈ ਸਕਦੇ? ਫਿਰ ਤਾਂ ਬੜੀ ਜਲਦੀ ਮਿਲ ਜਾਏਗਾ ਆਪਾਂ ਨੂੰ। ਤੇ ਸਾਥੀਓ, ਜ਼ਰੂਰਤ ਹੈ ਤੁਹਾਡੇ ਸਾਥ ਦੀ। ਸਾਥ ਤੋਂ ਬਗੈਰ ਕੁਝ ਨਹੀਂ ਹੋਣਾ। ਜਿਹੜਾ ਕੰਮ ਆਪਾਂ ਚਾਹੁੰਦੇ ਹਾਂ ਅੱਜ, ਇਹ ਕੁਛ ਚਿਰ ਪਹਿਲਾਂ ਵੀ ਹੋ ਸਕਦਾ ਸੀਗਾ, ਪਰ ਸਾਥੀਓ ਤੁਹਾਡੇ ਵੱਲੋਂ ਸਹਿਯੋਗ ਨਹੀਂ ਮਿਲਿਆ। ਚਲੋ ਕੋਈ ਗੱਲ ਨਹੀਂ, ਅਜੇ ਵੀ ਕੁਛ ਨਹੀਂ ਵਿਗੜਿਆ। ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਦੋਂ ਵੀ ਕੋਈ ਸੰਘਰਸ਼ ਵਿੱਢਿਆ ਜਾਂਦਾ ਹੈ, ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸੰਘਰਸ਼ ਦਾ ਹਿੱਸਾ ਬਣਨ, ਤਾਂ ਕਿ ਆਪਣਾ ਬੈਕਲੋਗ ਜਿਹੜਾ ਹੈ ਉਹ ਆਪਾਂ ਜਲਦੀ ਤੋਂ ਜਲਦੀ ਲੈ ਸਕੀਏ। ਸਾਥੀਓ ਦੇਖੋ, ਕੁਝ ਸਾਥੀ ਇਹ ਵੀ ਕਹਿ ਰਹੇ ਨੇ ਕਿ ਇਹ ਤਾਂ ਛਿਆਹਠ ਪੈਂਤੀ ਵੇਲੇ ਵੀ ਮੈਡਮ ਨੇ ਐਵੇਂ ਲਿਖਿਆ ਸੀਗਾ। ਸਾਥੀਓ, ਇਸ ਗੱਲ ਤੋਂ ਮੈਂ ਭਲੀ ਭਾਂਤੀ ਜਾਣਦਾ ਹਾਂ, ਪਰ ਜਿਹੜਾ ਕੰਮ ਆਪਾਂ ਬਲਜੀਤ ਕੌਰ ਮੈਡਮ ਤੋਂ ਚਾਹੁੰਦੇ ਸੀ ਕਿ ਉਹ ਆਪਣੇ ਪੇਜ ਤੇ ਲਿਖੇ, ਆਪਣੇ ਆਪਣੇ ਵੱਲੋਂ ਅਪਰੂਵਲ ਦੇਵੇ, ਉਹਨਾਂ ਨੂੰ ਦੇਤੀ ਹੈ। ਹੁਣ ਬਾਕੀ ਸਾਥੀਓ ਇਹ ਆਪਣੇ ਤੇ ਆ, ਇਹ ਨਹੀਂ ਹੈ ਕਿ ਮੈਡਮ ਨੇ ਅਪਰੂਵਲ ਦਿੱਤੀ ਆ ਤਾਂ ਤੁਹਾਨੂੰ ਘਰ ਬੈਠੇ ਹੀ ਮਿਲੇਗਾ। ਘਰ ਬੈਠਿਆਂ ਸਾਥੀਓ ਕੁਛ ਨਹੀਂ ਮਿਲਣਾ।
ਆਪਾਂ ਨੂੰ ਲੜਨਾ ਪੈਣਾ, ਸੰਘਰਸ਼ ਕਰਨਾ ਪੈਣਾ। ਸੰਘਰਸ਼ ਦੀ ਬਦੌਲਤ ਹੀ ਆਪਾਂ ਨੂੰ ਆਪਣਾ ਬੈਕਲੋਗ ਜਿਹੜਾ ਹੈ ਜਲਦ ਤੋਂ ਜਲਦ ਇਕੱਠਾ ਮਿਲ ਸਕਦਾ ਹੈ। ਜੇਕਰ ਸਾਥੀਓ ਤੁਸੀਂ ਘਰਾਂ ਦੇ ਵਿੱਚ ਰਹੋਗੇ ਤਾਂ ਇਹੀ ਗੇਮ ਹੈ ਜਿਹੜੀ ਲੰਬੀ ਹੁੰਦੀ ਜਾਊਗੀ। ਕੱਲ੍ਹ ਸਾਥੀ ਕਹਿ ਰਹੇ ਸੀਗੇ ਕਿ ਪੱਕਾ ਧਰਨਾ ਲਾਇਆ ਜਾਵੇ। ਸਾਥੀਓ, ਕਿਸੇ ਵੀ ਰਣਨੀਤੀ ਤੋਂ ਬਗੈਰ ਕੋਈ ਧਰਨਾ ਇਸ ਤਰ੍ਹਾਂ ਦਾ ਨਹੀਂ ਲੱਗਦਾ ਹੁੰਦਾ। ਆਪਣੀ ਟੀਮ ਜਿਹੜੀ ਤਿਆਰ ਹੋਈ ਹੈ, ਉਹਨਾਂ ਦੇ ਅੱਗੇ ਰਿਕੁਐਸਟ ਪਾਵਾਂਗੇ, ਲੇਕਿਨ ਬਟ ਪਹਿਲਾਂ ਆਪਾਂ ਕੋਈ ਵਨ ਡੇ ਪ੍ਰੋਟੈਸਟ ਰੱਖਾਂਗੇ। ਉਸ ਦੇ ਵਿੱਚ ਤੁਹਾਡੀ ਗਿਣਤੀ ਇਹ ਡਿਸਾਈਡ ਕਰੇਗੀ ਕਿ ਤੁਸੀਂ ਜਿਹੜਾ ਬੈਕਲੋਗ ਆ ਉਹ ਕਿੰਨੇ ਦਿਨਾਂ ਵਿੱਚ ਲੈਣਾ ਚਾਹੁੰਦੇ ਹੋ। ਸਾਥੀਓ, ਸਾਰਿਆਂ ਨੇ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ ਤਾਂ ਕਿ ਸਰਕਾਰ ਨੂੰ ਇਹ ਪਤਾ ਲੱਗ ਜਾਵੇ ਕਿ ਬੈਕਲੋਗ ਦਾ ਵੀ ਕੋਈ ਵਜੂਦ ਹੈ ਔਰ ਇਹ ਆਪਣਾ ਹੱਕ ਲੈ ਕੇ ਰਹਿਣਗੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਾਂ ਨੂੰ ਅਪਰੂਵਲ ਜਿਹੜੀ ਆ ਉਹ ਮੈਡਮ।